ਚੁਪਹਿਰਾ ਬਾਬਾ ਦੀਪ ਸਿੰਘ ਦੇ ਦਰਬਾਰ ਜਦੋਂ ਬੰਦਾ ਸੱਚਾ ਮਨ ਲੈ ਕੇ ਜਾਂਦਾ ਨਾ, ਬੰਦਾ ਇਹ ਸੋਚ ਕੇ ਜਾਂਦਾ ਕਿ ਮੈਂ ਆਪਣੇ ਗੁਰੂ ਦੇ ਨਾਲ ਬਹਿ ਕੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਕਰਨੀਆਂ, ਮੈਂ ਆਪਣੇ ਮਾਲਕ ਨੂੰ ਯਾਦ ਕਰਨਾ ਹੈ, ਉਹਨੂੰ ਆਪਣਾ ਦੁੱਖੜਾ ਸੁਣਾਉਣਾ। ਇੰਨੀ ਪਵਿੱਤਰ ਧਰਤੀ ਹੈ, ਇੰਨੀ ਪੋਜ਼ਿਟਿਵਿਟੀ ਹੈ ਇੱਥੇ ਕਿ ਬੰਦਾ ਆਂਦੇ ਦੁੱਖ ਭੁੱਲ ਜਾਂਦਾ ਆਪਣੇ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਪ੍ਰਤੱਖੀ ਰੂਪ 'ਚ ਇੱਥੇ ਨਿਵਾਸ ਹੈ। ਸੱਚੀ ਨੀਅਤ ਦੇ ਨਾਲ ਜਾਓਗੇ, ਕਦੇ ਖਾਲੀ ਹੱਥ ਵਾਪਸ ਨਹੀਂ ਆਓਗੇ। ਕਹਿੰਦੇ ਠੰਡ ਬੜੀ ਹੋ ਗਈ ਹੈ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਪਰ ਜਿੰਨੂੰ ਬਾਬਾ ਦੀਪ ਸਿੰਘ ਦੇ ਪਿਆਰ ਦਾ ਨਿੱਘ ਮਿਲ ਜਾਂਦਾ ਨਾ, ਉਹਨੂੰ ਫਿਰ ਇਹ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ। ਉਹਦੇ ਅੰਦਰ ਤੇ ਸਗੋਂ ਹੀ ਤਾਂਘ ਹੁੰਦੀ ਹੈ ਕਿ ਕਦੋਂ ਚੁਪਹਿਰੇ ਤੇ ਜਾਈਏ, ਕਦੋਂ ਬਾਬਾ ਦੀਪ ਸਿੰਘ ਨਾਲ ਬਹਿ ਕੇ ਆਪਣੇ ਮਨ ਦੀਆਂ ਗੱਲਾਂ ਕਰੀਏ, ਆਪਣੇ ਦਿਲ ਦਾ ਹਾਲ ਸੁਣਾਈਏ ਬਾਬਾ ਜੀ ਨੂੰ। ਇਹ ਪਿਆਰ ਹੈਗਾ ਜਿਹੜਾ ਖਿੱਚ ਕੇ ਲੈ ਕੇ ਆਉਂਦਾ ਜੀ। ਉਹਨਾਂ ਸੰਗਤਾਂ ਦੇ ਨਸੀਬ ਹੀ ਐਡੇ ਉੱਚੇ ਆ ਜਿਹੜੇ ਇਸ ਦਰਬਾਰ 'ਚ ਆ ਕੇ ਚੁਪਹਿਰੇ ਦੀ ਹਾਜ਼ਰੀ ਭਰਦੇ ਆ, ਕਿਉਂਕਿ ਬਾਬਾ ਦੀਪ ਸਿੰਘ ਦੇ ਬੜੇ ਪਿਆਰੇ ਜੇ। ਬਿਨਾਂ ਹੁਕਮ ਤੋਂ ਤੇ ਕੋਈ ਨਹੀਂ ਆ ਸਕਦਾ। ਇੱਕ ਗਲੀ ਛੱਡ ਕੇ ਵੀ ਜਿਹੜਾ ਰਹਿੰਦਾ ਨਾ, ਜੇ ਉਹਨੂੰ ਹੁਕਮ ਨਹੀਂ ਗਾ ਤੇ ਉਹ ਨਹੀਂ ਆ ਸਕਦਾ। ਤੇ ਤੁਸੀਂ ਯਕੀਨ ਮੰਨੋਗੇ ਕਿ ਸੰਗਤਾਂ ਮਹਾਰਾਸ਼ਟਰ, ਬੰਬੇ, ਸਾਊਥ ਤੋਂ ਐਡੀ ਦੂਰੋਂ ਦੂਰੋਂ ਆਈਆਂ ਹੋਈਆਂ, ਬਾਬਾ ਦੀਪ ਸਿੰਘ ਦੇ ਪਿਆਰ ਦੀਆਂ ਸ਼ਕਤੀਆਂ ਜਿਹੜੀਆਂ ਸਭ ਨੂੰ ਖਿੱਚ ਕੇ ਲੈ ਆਂਦੀਆਂ। ਤੇ ਜਦੋਂ ਕਿਸੇ ਨੂੰ ਪੁੱਛੀਦਾ ਨਾ, ਤੇ ਆਪਣੇ ਆਪ ਹੀ ਉਹਦੀ ਅੱਖਾਂ 'ਚ ਹੰਝੂ ਆ ਹੀ ਜਾਂਦੇ ਆ। ਉਹ ਤਾਂ ਸਿੱਧਾ ਹੀ ਕਹਿ ਦਿੰਦੇ ਆ ਕਿ ਬਾਬਾ ਦੀਪ ਸਿੰਘ ਦੇ ਦਰਬਾਰ ਜਦੋਂ ਆਪਾਂ ਆ ਜੀਦਾ ਨਾ, ਫੇਰ ਨਹੀਂ ਜੋ ਸਾਨੂੰ ਡਰ ਲੱਗਦਾ, ਫੇਰ ਸਾਡਾ ਮਨ ਘਬਰਾਉਂਦਾ ਹੀ ਨਹੀਂ ਬਿਲਕੁਲ ਵੀ। ਚੁਪਹਿਰਾ ਬਾਬਾ ਦੀਪ ਸਿੰਘ ਦੇ ਦਰਬਾਰ ਜਦੋਂ ਬੰਦਾ ਸੱਚਾ ਮਨ ਲੈ ਕੇ ਜਾਂਦਾ ਨਾ, ਬੰਦਾ ਇਹ ਸੋਚ ਕੇ ਜਾਂਦਾ ਕਿ ਮੈਂ ਆਪਣੇ ਗੁਰੂ ਦੇ ਨਾਲ ਬਹਿ ਕੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਕਰਨੀਆਂ, ਮੈਂ ਆਪਣੇ ਮਾਲਕ ਨੂੰ ਯਾਦ ਕਰਨਾ ਹੈ, ਉਹਨੂੰ ਆਪਣਾ ਦੁੱਖੜਾ ਸੁਣਾਉਣਾ। ਇੰਨੀ ਪਵਿੱਤਰ ਧਰਤੀ ਹੈ, ਇੰਨੀ ਪੋਜ਼ਿਟਿਵਿਟੀ ਹੈ ਇੱਥੇ ਕਿ ਬੰਦਾ ਆਂਦੇ ਦੁੱਖ ਭੁੱਲ ਜਾਂਦਾ ਆਪਣੇ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਪ੍ਰਤੱਖੀ ਰੂਪ 'ਚ ਇੱਥੇ ਨਿਵਾਸ ਹੈ। ਸੱਚੀ ਨੀਅਤ ਦੇ ਨਾਲ ਜਾਓਗੇ, ਕਦੇ ਖਾਲੀ ਹੱਥ ਵਾਪਸ ਨਹੀਂ ਆਓਗੇ। ਕਹਿੰਦੇ ਠੰਡ ਬੜੀ ਹੋ ਗਈ ਹੈ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਪਰ ਜਿੰਨੂੰ ਬਾਬਾ ਦੀਪ ਸਿੰਘ ਦੇ ਪਿਆਰ ਦਾ ਨਿੱਘ ਮਿਲ ਜਾਂਦਾ ਨਾ, ਉਹਨੂੰ ਫਿਰ ਇਹ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ। ਉਹਦੇ ਅੰਦਰ ਤੇ ਸਗੋਂ ਹੀ ਤਾਂਘ ਹੁੰਦੀ ਹੈ ਕਿ ਕਦੋਂ ਚੁਪਹਿਰੇ ਤੇ ਜਾਈਏ, ਕਦੋਂ ਬਾਬਾ ਦੀਪ ਸਿੰਘ ਨਾਲ ਬਹਿ ਕੇ ਆਪਣੇ ਮਨ ਦੀਆਂ ਗੱਲਾਂ ਕਰੀਏ, ਆਪਣੇ ਦਿਲ ਦਾ ਹਾਲ ਸੁਣਾਈਏ ਬਾਬਾ ਜੀ ਨੂੰ। ਇਹ ਪਿਆਰ ਹੈਗਾ ਜਿਹੜਾ ਖਿੱਚ ਕੇ ਲੈ ਕੇ ਆਉਂਦਾ ਜੀ। ਉਹਨਾਂ ਸੰਗਤਾਂ ਦੇ ਨਸੀਬ ਹੀ ਐਡੇ ਉੱਚੇ ਆ ਜਿਹੜੇ ਇਸ ਦਰਬਾਰ 'ਚ ਆ ਕੇ ਚੁਪਹਿਰੇ ਦੀ ਹਾਜ਼ਰੀ ਭਰਦੇ ਆ, ਕਿਉਂਕਿ ਬਾਬਾ ਦੀਪ ਸਿੰਘ ਦੇ ਬੜੇ ਪਿਆਰੇ ਜੇ। ਬਿਨਾਂ ਹੁਕਮ ਤੋਂ ਤੇ ਕੋਈ ਨਹੀਂ ਆ ਸਕਦਾ। ਇੱਕ ਗਲੀ ਛੱਡ ਕੇ ਵੀ ਜਿਹੜਾ ਰਹਿੰਦਾ ਨਾ, ਜੇ ਉਹਨੂੰ ਹੁਕਮ ਨਹੀਂ ਗਾ ਤੇ ਉਹ ਨਹੀਂ ਆ ਸਕਦਾ। ਤੇ ਤੁਸੀਂ ਯਕੀਨ ਮੰਨੋਗੇ ਕਿ ਸੰਗਤਾਂ ਮਹਾਰਾਸ਼ਟਰ, ਬੰਬੇ, ਸਾਊਥ ਤੋਂ ਐਡੀ ਦੂਰੋਂ ਦੂਰੋਂ ਆਈਆਂ ਹੋਈਆਂ, ਬਾਬਾ ਦੀਪ ਸਿੰਘ ਦੇ ਪਿਆਰ ਦੀਆਂ ਸ਼ਕਤੀਆਂ ਜਿਹੜੀਆਂ ਸਭ ਨੂੰ ਖਿੱਚ ਕੇ ਲੈ ਆਂਦੀਆਂ। ਤੇ ਜਦੋਂ ਕਿਸੇ ਨੂੰ ਪੁੱਛੀਦਾ ਨਾ, ਤੇ ਆਪਣੇ ਆਪ ਹੀ ਉਹਦੀ ਅੱਖਾਂ 'ਚ ਹੰਝੂ ਆ ਹੀ ਜਾਂਦੇ ਆ। ਉਹ ਤਾਂ ਸਿੱਧਾ ਹੀ ਕਹਿ ਦਿੰਦੇ ਆ ਕਿ ਬਾਬਾ ਦੀਪ ਸਿੰਘ ਦੇ ਦਰਬਾਰ ਜਦੋਂ ਆਪਾਂ ਆ ਜੀਦਾ ਨਾ, ਫੇਰ ਨਹੀਂ ਜੋ ਸਾਨੂੰ ਡਰ ਲੱਗਦਾ।